ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਗੁਰਮੀਤ ਸਿੰਘ ਤੇ ਰਾਤ ਦੇ 11:10 ਵਜੇ ਤੇ ਵਾਲੀਬਾਲ ਦਾ ਫਾਈਨਲ ਮੈਚ ਹੋਣ ਲੱਗਾ ਸੀ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਤੇ ਫਾਈਨਲ ਮੈਚ ਹੋਣ ਤੋਂ ਪਹਿਲਾਂ ਆਤਿਸ਼ਬਾਜ਼ੀ ਚਲਾਈ ਗਈ ਸੀ ਤੇ ਆਪਾਂ ਤੁਹਾਨੂੰ ਦਿਖਾ ਦਿਆਂ ਵੀਡੀਓ 'ਚ। ਤੁਸੀਂ ਵੀਡੀਓ ਜ਼ਰੂਰ ਵੇਖਣਾ ਐਂਡ ਤੱਕ। ਤੇ 120 ਲੜੀ ਸੀ ਪਟਾਕਿਆਂ ਦੀ ਤੇ ਤੁਹਾਨੂੰ ਆਪਾਂ ਦਿਖਾ ਹੀ ਦਿੰਦੇ ਹਾਂ ਤੇ ਤੁਸੀਂ ਜ਼ਰੂਰ ਵੇਖਣਾ। ਤੇ ਇਹ ਪਤਾ ਨਹੀਂ ਕਿੰਨਾ ਟਾਈਮ ਚੱਲਣਾ ਵਾ, ਬਾਕੀ ਤੁਸੀਂ ਦੇਖਦੇ ਰਹੋ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਨਾਲ ਸ਼ੇਅਰ ਕਰ ਦੇਣਾ ਜੇ ਚੰਗੀ ਲੱਗੀ। ਓਕੇ, ਵਾਹ ਜੀ, ਦੇਖ ਲਓ। ਜਿਹਦੇ ਲਾਗੇ ਲਾਗੇ ਬੈਠੇ ਆ ਵੀਰ ਕੁਰਸੀਆਂ ਤੇ, ਉਹ ਸਾਰੇ ਭੱਜਣ ਲੱਗ ਪਏ ਆਪੇ ਆਪਣੀਆਂ ਕੁਰਸੀਆਂ ਚੁੱਕ ਕੇ, ਕਿਉਂਕਿ ਜੇ ਪਟਾਕੇ ਹੋਰ ਲਾਗੇ ਡਿੱਗਣ ਲੱਗ ਪਏ ਸੀ। ਤੁਸੀਂ ਦੇਖ ਲਓ ਆਪੇ। ਬੜੀ ਵਾਹ ਬੜੀ। ਉਹ ਵੇਖ ਲਓ, ਨਿੱਕੇ ਕੁੱਤੇ ਦੇ ਕੱਪੜਿਆਂ ਦੇ ਦਿੱਤੇ ਜਾਂਦੇ ਜਨਾਰੇ। ਮੈਂ ਸੋਚਿਆ ਜੇ ਜਲਦੀ ਖਤਮ ਹੋ ਜਾਊਗਾ, ਇਹਨੇ ਪੂਰਾ 1.5 2 ਮਿੰਟ ਲਾ ਲਏ, ਮੁੱਕਦਾ ਵੀ ਮੁੱਦੇ ਜਾਏ ਖਤਮ ਹੋ ਜਾਏ। ਜੋ ਨਜ਼ਾਰਾ ਨਾ ਵੇਖਣ ਵਾਲਾ ਹੀ, ਦੇਖ ਲਓ ਕਿੱਦਾਂ ਦਾ ਨਜ਼ਾਰਾ ਹੀ ਇੰਨਾ। ਜੇ ਤਾਂ ਉੱਤੇ ਚਲਾਉਂਦੇ ਨਾ ਛੱਤ ਤੇ ਦੁਪਹਿਰ ਦੀ, ਫਿਰ ਵਧੀਆ ਰਹਿਣਾ ਸੀ। ਨਹੀਂ ਪੂਰਾ ਉੱਚਾ ਉੱਚਾ ਚੜ੍ਹਨਾ ਹੋਣਾ ਜ਼ਿਆਦਾ। ਪਰ ਗਰਾਊਂਡ ਚਲਾਇਆ ਨਾ, ਵਾਲੀਬਾਲ ਦੀ ਗਰਾਊਂਡ ਹੀ ਹੈ ਨਾ, ਉੱਥੇ ਚਲਾਇਆ ਸੀ ਜਿੱਥੇ ਫਾਈਨਲ ਮੈਚ ਹੋਣ ਲੱਗਾ ਸੀ। ਆਹ ਵੇਖ ਲਓ, ਜਿਉਂ ਭੱਜੇ ਆਪੋ ਆਪਣੀਆਂ ਕੁਰਸੀਆਂ ਲੈ ਕੇ, ਕਹਿੰਦੇ ਭਾਜੋ ਭਾਜੋ, ਕੋਈ ਉੱਤੇ ਬੂਹਾ ਨਾ ਪੈ ਜਨਾਰੇ। ਤੇ ਆਪਾਂ ਥੋੜ੍ਹਾ ਪਿੱਛੇ ਹੋ ਗਏ ਕਿਉਂਕਿ ਯਾਰ ਇਹਨਾਂ ਕੋ ਪਤਾ ਨਹੀਂ ਲੱਗਦਾ ਕਦੋਂ ਅੱਗ ਲਾ ਲੈਂਦਾ ਮੁੜ ਕੇ। ਮੈਨੂੰ ਲੱਗਦਾ ਥੋੜ੍ਹਾ ਪੈਰ ਹੋਇਆ ਹੋਊਗਾ ਨਾ ਪਟਾਕਾ, ਤਾਂ ਨਾ ਥੋੜ੍ਹਾ ਜਲਦੀ ਫਟੀ ਜਾਂਦਾ ਹੀ ਲੱਗਦਾ ਸੀ। ਬਾਕੀ ਤੁਸੀਂ ਦੇਖ ਲਓ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਨਾਲ ਸ਼ੇਅਰ ਜ਼ਰੂਰ ਕਰਨਾ। ਓਕੇ, ਆਪਾਂ ਹੋਰ ਵੀਡੀਓ ਅਪਲੋਡ ਕਰਾਂਗੇ ਜੇ ਆਪਣੀ ਵਧੀਆ ਲੱਗੀ। ਦੇਖ ਲਓ, ਆਹ ਵੇਖਣ ਵਾਲਾ ਹੀ ਥੋੜ੍ਹਾ ਜਿਹਾ। ਇੱਥੇ ਜਾ ਕੇ ਖਤਮ ਹੋਇਆ ਸੀ। 2.5 ਮਿੰਟ ਦੇ ਲਾਗੇ ਚੱਲ ਗਿਆ ਸੀ ਫੇਰ ਵੀ ਟਾਈਮ।
ਬਸ ਸਵਾਦ ਹੀ ਆ ਗਿਆ ਵੇਖਣ ਨੂੰ। ਚਲੋ ਹੋ ਗਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਦੀ ਲੱਗੀ ਵੀਡੀਓ। ਜਿਹਨੇ ਜਿਹਨੇ ਵੇਖੀ ਹੈ ਨਾ, ਤਾਂ ਸ਼ੇਅਰ ਜ਼ਰੂਰ ਕਰਨਾ, ਨਾ ਆਪਣੀ ਸਟੋਰੀ ਤੇ ਲਾ ਦਿਓ ਵੀਡੀਓ ਨੂੰ। ਓਕੇ, ਇੱਕ ਤੇ ਲਾਈਕ ਤੇ ਸ਼ੇਅਰ ਬਣਦਾ ਨਾ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਓਕੇ, ਹੁਣ ਮਿਲਦੇ ਆਪਾਂ ਨਵੇਂ ਬਲੌਗ 'ਚ। ਓਕੇ, ਧੰਨਵਾਦ ਜੀ ਸਾਰਿਆਂ ਦਾ। ਓਕੇ।